ਬੱਚੇ ਨੂੰ ਦੌਰੇ ਪੈ ਰਹੇ ਨੇ। ਹਸਪਤਾਲਾਂ 'ਚ ਜਿੰਨਾ ਕੁ ਪੈਸਾ ਸੀ ਬਾਈ ਕੋਲੇ ਸਭ ਲੁਟਾ ਕੇ ਵਿਹਲਾ ਹੋ ਗਿਆ।
ਪ੍ਰੋਬਲਮ ਤਾਂ ਹੈਗੀ 4-5 ਸਾਲ ਦੀ। ਧੱਕੇ ਬਹੁਤ ਖਾਧੇ ਨੇ ਪਰ ਆਰਾਮ ਨਹੀਂ ਆਇਆ।
ਪੈਸੇ ਦੀ ਜਾਂ ਇਲਾਜ ਦੀ ਨਹੀਂ, ਇਲਾਜ ਤਾਂ ਰਵਿੰਦਰ ਸਿੰਘ ਜੀ ਨੇ ਆਪਣੇ ਵੱਲੋਂ ਬਹੁਤ ਕਰਾਇਆ ਕਹਿੰਦਾ ਮੈਂ, ਪਰ ਜ਼ਰੂਰਤ ਆ ਤੁਹਾਡੀਆਂ ਦੁਆਵਾਂ ਦੀ।
ਕੋਈ ਗੱਲ ਨਹੀਂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅਸੀਂ ਜੀ ਹੈਗੇ ਹਾਂ ਦੋਰਾਹੇ ਇਸ ਟਾਈਮ ਭੰਗੂ ਹਸਪੀਟਲ ਦੇ ਵਿੱਚ, ਤੇ ਇਹ ਭਾਈ ਸਾਹਿਬ ਗੁਰਦੁਆਰਾ ਕਟਾਣਾ ਸਾਹਿਬ ਦੇ ਵਿੱਚ ਹੈੱਡ ਮਤਲਬ ਕਿ ਡਿਊਟੀ ਕਰਦੇ ਨੇ ਉੱਥੇ ਗ੍ਰੰਥੀ ਸਾਹਿਬ ਦੀ। ਤੇ ਇਹਨਾਂ ਦਾ ਇੱਕ ਬੇਟਾ ਪ੍ਰਭਜੋਤ ਸਿੰਘ ਆ, ਤੇ ਇਹਨੂੰ ਨਾ ਸਵੇਰ ਦੇ ਦੌਰੇ ਪੈ ਰਹੇ ਆ, ਸਾਨੂੰ ਕਾਲ ਆਈ ਸੀਗੀ। ਤੇ ਅੱਜ ਐਤਵਾਰ ਹੋਣ ਦੇ ਕਾਰਨ ਮਤਲਬ ਕਿ ਓਪੀਡੀਜ਼ ਵੀ ਆਫ ਹੁੰਦੀਆਂ ਨੇ, ਫਿਰ ਅਸੀਂ ਇਹਨੂੰ ਮਨੁੱਖਤਾ ਦੀ ਸੇਵਾ ਬਾਈ ਉਹਨਾਂ ਨਾਲ ਗੱਲ ਹੋਈ ਸੀਗੀ, ਉਹਨਾਂ ਨੂੰ ਉੱਥੇ ਭੇਜ ਰਹੇ ਹਾਂ। ਧੰਨਵਾਦ ਆ ਮਨੁੱਖਤਾ ਦੀ ਸੇਵਾ ਦੇ ਬਾਈ ਦਾ। ਤੇ ਇਹਨਾਂ ਨੂੰ ਕਿਹਾ ਘਬਰਾਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਵੀ ਅਸੀਂ ਜ਼ਰੂਰ ਜਿੰਨੀ ਕੁ ਹੋ ਸਕਿਆ ਤੁਹਾਡੀ ਹੈਲਪ ਕਰਾਂਗੇ। ਤੇ ਇੱਥੋਂ ਐਂਬੂਲੈਂਸ ਅਸੀਂ ਇਹਨਾਂ ਨੇ ਮਨੁੱਖਤਾ ਦੀ ਸੇਵਾ ਤੇ ਭੇਜ ਰਹੇ ਹਾਂ, ਤੇ ਉੱਥੇ ਜਾ ਕੇ ਇਹਦਾ ਗਾਂ ਵਾਲਾ ਟ੍ਰੀਟਮੈਂਟ ਹੋਊਗਾ। ਗਾਂ ਵਾਸਤੇ ਵੀ ਅਸੀਂ ਇਸ ਪਰਿਵਾਰ ਦੇ ਨਾਲ ਖੜੇ ਹਾਂ। ਠੀਕ ਆ ਬਾਬਾ ਜੀ, ਇਹਨੂੰ ਕਿੰਨੀ ਕੁ ਦੇਰ ਤੋਂ ਪ੍ਰੋਬਲਮ ਆ ਵੈਸੇ ਇਹ?
ਇਹ ਹੋ ਗਈ 5-6 ਸਾਲ ਹੋ ਗਏ।
2019 ਤੋਂ। ਪਹਿਲਾਂ ਕਿੱਥੋਂ ਟ੍ਰੀਟਮੈਂਟ ਲੈਂਦੇ ਸੀ ਇਹਨਾਂ ਦਾ?
ਪਹਿਲਾਂ ਕਦੇ ਕਿਤੋਂ ਜੀ, ਕਦੇ ਕਿਤੋਂ, ਪਰ ਫਰਕ ਕੋਈ ਨਹੀਂ ਪਿਆ।
ਤੁਸੀਂ ਸਾਡੇ ਤੱਕ ਕਾਹਦੇ ਨਹੀਂ ਅਪਰੋਚ ਕੀਤੀ ਜੀ?
ਪਹਿਲਾਂ ਪਤਾ ਹੀ ਨਹੀਂ ਲੱਗਿਆ ਜੀ, ਇੱਥੇ ਸਾਨੂੰ ਤਾਂ ਰਾਤ ਪਤਾ ਲੱਗਿਆ।
ਅੱਛਾ, ਰਾਤ ਪਤਾ ਲੱਗਿਆ, ਠੀਕ ਹੈ ਜੀ। ਹੁਣ ਤੁਸੀਂ ਇੱਥੇ ਕਿੰਨੇ ਕੁ ਪੈਸੇ ਲਾਤੇ?
ਇੱਥੇ ਲੱਗ ਗਿਆ
ਕੋਈ ਗੱਲ ਅੱਛਾ ਜੀ, ਕੋਈ ਗੱਲ ਨਹੀਂ। ਇਹਨੂੰ ਆ ਦੇਖੋ, ਕੰਟੀਨਿਊਸਲੀ ਦੌਰਾ ਏਦਾਂ ਪਈ ਜਾਂਦਾ ਵਾ ਵਿਚਾਰੇ ਨੂੰ। ਕੋਈ ਗੱਲ
3500 4000 ਰੁਪਇਆ ਲੱਗ ਗਿਆ ਹੋਊਗਾ।
ਕੋਈ ਗੱਲ ਨਹੀਂ, ਕੋਈ ਗੱਲ ਨੀ। ਠੀਕ ਹੈ। ਆ ਜਿਹੜੇ ਤੁਹਾਡੇ ਉੱਥੇ ਆ ਫੜੋ ਜੀ, ਆ ਪਰਚੀ ਉੱਥੇ ਨਾਲ ਦਿਖਾ ਦਿਓ। ਆ ਜਿਹੜੇ ਤੁਹਾਡੇ ਉੱਥੇ ਪੈਸੇ ਲੱਗਿਆ ਤੁਸੀਂ ਰੱਖ ਲਓ ਜੀ ਨਾਲ, ਠੀਕ ਹੈ। ਇਹ ਤੁਹਾਡੀ ਮਦਦ ਹੀ ਹੈ ਜੀ, ਠੀਕ ਹੈ। ਤੇ ਬਾਅਦ ਦੇ ਵਿੱਚ ਫਿਰ ਆਪਾਂ ਜਿੰਨਾ ਵੀ ਇਹਦਾ ਅੱਗੇ ਗਾਂਹ ਟ੍ਰੀਟਮੈਂਟ ਹੋਊਗਾ ਆਪਾਂ NGO ਵੱਲੋਂ ਕਰਵਾਵਾਂਗੇ।
ਵਾਹਿ ਖਾਲਸਾ, waheguru ਜੀ ਕੀ ਫਤਿਹ। ਹਾਂ ਪੁੱਤ, ਕਿਵੇਂ ਆ? ਕੀ ਨਾਂ ਤੇਰਾ? ਪ੍ਰਭਜੋਤ ਸਿੰਘ। ਆ ਜਾ ਪ੍ਰਭਜੋਤ ਸਿੰਘ, ਥੱਲੇ ਲਾਓ ਸਟ੍ਰੈਚਰ ਵੀਰੇ। ਖਾਲਸਾ ਜੀ, ਤੁਹਾਡਾ ਕੀ ਨਾਮ ਆ?
ਮੇਰਾ ਰਵਿੰਦਰ ਸਿੰਘ ਹੈ ਜੀ।
ਰਵਿੰਦਰ ਸਿੰਘ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਪ੍ਰਭਜੋਤ ਸਿੰਘ ਸਨ ਆਫ ਰਵਿੰਦਰ ਸਿੰਘ। ਤੇ ਰਵਿੰਦਰ ਸਿੰਘ ਜੀ ਗੁਰੂ ਘਰ ਦੇ ਵਿੱਚ ਸੇਵਾਦਾਰ ਨੇ, ਗ੍ਰੰਥੀ ਸਿੰਘ ਨੇ ਕਟਾਣਾ ਸਾਹਿਬ ਗੁਰੂ ਘਰ, ਜਿੱਥੇ ਸਾਡੇ supneya da ghar ਦੇ ਕਿਸੇ ਵੀ ਮੈਂਬਰ ਦੀ ਜਦੋਂ ਇਸ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਦੇ ਹੋਏ ਅਕਾਲ ਚਲਾਣਾ ਕਰਦੇ ਨੇ, ਉਹਨਾਂ ਦੇ ਫੁੱਲ ਅਸੀਂ ਉੱਥੇ ਪਾ ਕੇ ਆਉਂਦੇ ਹਾਂ। ਉਸ ਗੁਰੂ ਘਰ ਤੋਂ ਬਾਈ ਅੱਜ ਸੇਵਾਦਾਰ ਗ੍ਰੰਥੀ ਸਿੰਘ ਆਪਣੇ ਪੁੱਤ ਨੂੰ ਲੈ ਕੇ ਪ੍ਰਭਜੋਤ ਸਿੰਘ ਨੂੰ ਇੱਥੇ ਪਹੁੰਚਿਆ। ਬੱਚੇ ਨੂੰ ਦੌਰੇ ਪੈ ਰਹੇ ਨੇ। ਹਸਪਤਾਲਾਂ 'ਚ ਜਿੰਨਾ ਕੁ ਪੈਸਾ ਸੀ ਬਾਈ ਕੋਲੇ ਸਭ ਲੁਟਾ ਕੇ ਵਿਹਲਾ ਹੋ ਗਿਆ। ਹੁਣ ਨਾ ਤਾਂ ਜੇਬ 'ਚ ਕੋਈ ਪੈਸੇ ਸੀਗੇ ਤੇ ਨਾ ਹੀ ਕੋਈ ਮੂਹਰਿਓਂ ਹੱਥ ਫੜ ਰਿਹਾ ਸੀ। ਪਤਾ ਨਹੀਂ ਸਾਡੇ ਕੋਈ ਚੰਗੇ ਕਰਮ ਕੀਤੇ ਜਿਹੜੇ ਗੁਰੂ ਨੇ ਸਾਡੀ ਇਹ ਡਿਊਟੀ ਲਾਈ ਆ। ਕਰਨ ਕਰਾਉਣ ਵਾਲਾ ਤਾਂ ਉਹੀ ਆ, ਅਸੀਂ ਕੌਣ ਆ ਕਰਨ ਵਾਲੇ? ਅਸੀਂ ਪ੍ਰਭਜੋਤ ਨੂੰ ਦਵਾਈ ਦਵਾਉਣ ਵਾਲੇ ਕਿੱਥੇ ਆ ਵੀ ਅਸੀਂ ਪ੍ਰਭਜੋਤ ਦਾ ਇਲਾਜ ਕਰਾ ਦਈਏ? ਕਰੇ ਕਰਾਵੇ ਆਪੇ ਆਪ। ਪਰ ਸਾਡੇ ਗੁਰੂ ਘਰ ਦੇ ਵਜ਼ੀਰ, ਸਾਡੇ ਗੁਰੂ ਘਰ ਦੇ ਸੇਵਾਦਾਰ ਸਰਦਾਰ ਰਵਿੰਦਰ ਸਿੰਘ ਜੀ ਦੇ ਬੇਟੇ ਦੀ ਚੜ੍ਹਦੀ ਕਲਾ ਵਾਸਤੇ, ਤੰਦਰੁਸਤੀ ਵਾਸਤੇ ਅਰਦਾਸ ਕਰਿਓ ਸਾਰੇ। ਇਹ ਬੱਚਾ ਹਜੇ ਛੋਟੀ ਉਮਰ 'ਚ ਆ। ਕਿਹੜੀ ਕਲਾਸ 'ਚ ਪੜ੍ਹਦਾ ਜੀ?
8ਵੀਂ ਚ ਹੈ ਜੀ।
8ਵੀਂ 'ਚ ਪੜ੍ਹਦਾ ਸੀ। ਪਹਿਲਾਂ ਕਦੋਂ ਹੋਈ ਇਹ ਪ੍ਰੋਬਲਮ?
ਇਹ ਪ੍ਰੋਬਲਮ ਤਾਂ ਹੈਗੀ 4-5 ਸਾਲ ਦੀ।
ਹੂੰ
ਧੱਕੇ ਬਹੁਤ ਖਾਧੇ ਨੇ ਪਰ ਆਰਾਮ ਨਹੀਂ ਆਇਆ ਕਿਤੋਂ।
ਜੀ।
ਉਹ ਤਾਂ ਫਿਰ ਰਾਤ ਕੱਲ੍ਹ ਜ਼ਿਆਦਾ ਪੈਣ ਲੱਗ ਗਏ, ਫਿਰ ਇਹ ਭੰਗੂ ਦੇ ਦਾਖਲ ਕਰਾਤਾ। ਉੱਥੇ ਵੀ ਭੰਗੂ ਦੇ ਇੱਕ ਡਾਕਟਰ ਆ ਮੁੰਡਾ ਰਾਜਨ ਕੀ ਨਾਮ ਆ, ਉਹਨਾਂ ਨੇ ਫਿਰ ਇਹਨਾਂ ਨਾਲ ਮੁਲਾਕਾਤ ਕਰਾਈ ਬਾਈ ਜੀ ਉਹਨਾਂ ਨਾਲ।
ਜੀ। ਹਾਂ ਹਾਂ, ਇਸ਼ੂ ਉਹਨਾਂ ਨਾਲ।
ਹਾਂ,
ਹਾਂ,
ਉਹਨਾਂ ਨੇ ਫਿਰ ਸਾਨੂੰ ਗੱਡੀ 'ਚ ਉਰੇ ਭੇਜਿਆ।
ਠੀਕ ਹੈ, ਠੀਕ ਹੈ। ਤੇ ਇਹ ਤੋਂ ਪਹਿਲਾਂ ਦਵਾਈ ਕਿੱਥੋਂ ਚੱਲਦੀ ਹੈ ਇਹਦੀ, ਇਲਾਜ ਕਿੱਥੋਂ?
ਇਹਦੀ ਪਹਿਲਾਂ ਮਨਜੀਤ ਵੈਦ ਸੀਗਾ ਜੀ ਆਪਣੇ ਕਟਾਣੀ, ਉਹ ਤੋਂ ਦਵਾਈ ਸੀ, ਦੇਸੀ ਦਵਾਈ।
ਅੱਛਾ ਜੀ, ਦੇਸੀ ਦਵਾਈ।
ਆਹ, ਉਹਦੇ ਨਾਲ ਕੋਈ ਫਰਕ ਨਹੀਂ ਪਿਆ।
ਤੇ ਇਹਨੂੰ ਜਿਹੜਾ ਦੌਰਾ ਪੈਣ ਲੱਗਿਆ, ਕੀ ਕਾਰਨ ਆ? ਬਲੱਡ 'ਚ ਪਹਿਲਾਂ ਕਿਸੇ ਨੂੰ ਪੈਂਦਾ ਤੁਹਾਡੇ ਕਿ ਇਹਦੇ ਰਿਸ਼ਤੇਦਾਰ, ਨਾਨਕਿਆਂ 'ਚ, ਦਾਦਕਿਆਂ 'ਚ?
ਨਾ ਜੀ, ਨਾ ਜੀ, ਨਹੀਂ ਕਿਸੇ ਨੂੰ ਨਹੀਂ ਹੈਗਾ ਜੀ।
ਜਨਮ ਸਮੇਂ ਸਹੀ ਬਰਥ ਹੋਇਆ ਸੀ ਇਹਦਾ?
ਜਨਮ ਸਮੇਂ ਸਹੀ ਤੇ। ਹਾਂਜੀ,
ਕੋਈ ਨਾ, waheguru ਮਿਹਰ ਕਰਨਗੇ ਰਵਿੰਦਰ ਸਿੰਘ ਜੀ, ਫਿਕਰ ਨਾ, ਐ ਨਾ ਕਰੋ।
ਕੋਈ ਨਾ, ਠੀਕ।
ਤੁਸੀਂ ਗੁਰੂ ਦੇ ਘਰ ਦੇ ਵਜ਼ੀਰ ਹੋ, ਅਸੀਂ ਤਾਂ ਪਾਪੀ ਬੰਦੇ ਆ। ਫਿਕਰ ਨਹੀਂ ਕਰਨਾ ਭੈਣ, ਅਸੀਂ ਤੇਰੇ ਨਾਲ ਆ। ਤੁਹਾਡਾ ਕੀ ਨਾਮ ਆ? ਰੁਪਿੰਦਰ ਕੌਰ। ਕੋਈ ਗੱਲ ਨਹੀਂ, ਸਾਡਾ ਪ੍ਰਭਜੋਤ ਸਿੰਘ ਦੁਬਾਰਾ ਸਕੂਲੇ ਜਾਣ ਲੱਗ ਜਾਵੇ, ਹਨਾ? ਕਰਿਓ ਜੀ ਅਰਦਾਸ। ਦੇਖੋ, ਗੱਲ ਇੱਥੇ ਪੈਸੇ ਦੀ ਜਾਂ ਇਲਾਜ ਦੀ ਨਹੀਂ, ਇਲਾਜ ਤਾਂ ਰਵਿੰਦਰ ਸਿੰਘ ਜੀ ਨੇ ਆਪਣੇ ਵੱਲੋਂ ਬਹੁਤ ਕਰਾਇਆ ਕਹਿੰਦਾ ਮੈਂ, ਪਰ ਜ਼ਰੂਰਤ ਆ ਤੁਹਾਡੀਆਂ ਦੁਆਵਾਂ ਦੀ। ਪ੍ਰਭਜੋਤ ਸਿੰਘ ਨੂੰ ਤੁਹਾਡੀਆਂ ਅਰਦਾਸਾਂ ਦੀ, ਅਸੀਸਾਂ ਦੀ, ਦੁਆਵਾਂ ਦੀ ਲੋੜ ਆ। ਉੱਠ ਕੇ ਖੜਾ ਹੋ ਜਾਵੇ ਮੇਰਾ ਇਹ ਸਾਡਾ ਭਰਾ ਵਾ ਛੋਟਾ, ਕਿਸੇ ਦਾ ਪੁੱਤ ਆ ਕਿਸੇ ਦਾ, ਪਰ ਆਪਾਂ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕਿਤੇ ਨਾ ਕਿਤੇ ਟੁੱਟਦੇ ਜਾ ਰਹੇ ਆ, ਜਿਹਦੇ ਕਰਕੇ ਅੱਜ ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਆਉਣਾ ਪੈ ਰਿਹਾ। ਅੱਗੇ ਇੱਕ ਦੂਸਰੇ ਨਾਲ ਸਾਡੀ ਡੋਰ ਬੱਝੀ ਹੋਈ ਸੀ, ਦੂਰ ਦਾ ਰਿਸ਼ਤੇਦਾਰ ਵੀ ਆਪਣਾ ਹੁੰਦਾ ਸੀ, ਹੁਣ ਆਪਣੇ ਵੀ ਦੂਰ ਹੋ ਜਾਂਦੇ ਆ ਜਦੋਂ ਕੋਈ ਸਮੱਸਿਆ ਆਉਂਦੀ। ਬਸ ਇਸ ਬੱਚੇ ਨੂੰ ਤੁਹਾਡੀਆਂ ਆਪਣਿਆਂ ਦੀਆਂ ਅਸੀਸਾਂ ਚਾਹੀਦੀਆਂ, ਤੁਹਾਡੀਆਂ ਦੁਆਵਾਂ ਚਾਹੀਦੀਆਂ। Waheguru ਜੀ ਕਾ ਖਾਲਸਾ, waheguru ਜੀ। ਇਸ਼ੂ ਦਾ ਬਹੁਤ ਧੰਨਵਾਦ ਆ ਛੋਟੇ ਵੀਰ। ਇਸ਼ਪ੍ਰੀਤ ਦਾ ਫੋਨ ਆਇਆ ਸੀ ਸਾਨੂੰ, ਮੈਂ ਬਿਜੀ ਸੀ ਥੋੜਾ, ਤੇ ਤੁਸੀਂ ਬੱਚੇ ਨੂੰ ਇੱਥੇ ਲੈ ਕੇ ਆਏ ਹੋ। Waheguru ਮਿਹਰ ਕਰਨ, ਠੀਕ ਹੋ ਜਾਵੇ। ਸਾਡੀ ਟੀਮ ਦਾ ਮੈਂਬਰ ਆ ਇਸ਼ੂ ਆ ਦੋਰਾਹੇ ਤੋਂ।
ਉਹਨੂੰ ਵੀ waheguru ਨੇ ਸੇਵਾ ਬਖਸ਼ੀ ਆ ਤੇ ਹੋਰ ਤੰਦਰੁਸਤੀਆਂ ਬਖਸ਼ੇ ਇਹਨਾਂ ਵੀਰਾਂ ਨੂੰ, ਸੇਵਾ ਕਰਨ ਦਾ ਬਲ ਬਖਸ਼। ਅੱਛਾ, ਇਹ ਪੈਰ ਦਾ ਕਾਹਤੋਂ ਆਪਰੇਸ਼ਨ ਹੋਇਆ ਸੀ?
ਵਿੰਗਾ ਸੀ ਜੀ, ਹੱਥ ਵੀ ਦੇਖੋ ਜੀ ਇਹਦਾ ਬੰਦ।
ਇਹ ਪੈਰ ਵੀ ਵਿੰਗਾ ਸੀ, ਐਂ ਧਰਦਾ ਸੀ ਟੇਢਾ।
ਹੱਥ ਵੀ ਸ਼ੁਰੂ ਤੋਂ ਹੀ, ਜਨਮ ਤੋਂ ਹੀ ਆਇਆ?
ਹਾਂਜੀ ਹਾਂਜੀ।
ਮੈਂ ਇਹੀ ਤਾਂ ਪੁੱਛਿਆ, ਤੁਸੀਂ ਕਿ ਜਨਮ ਨਾਰਮਲ ਹੋਇਆ।
ਨਹੀਂ, ਜਨਮ ਤੋਂ ਬਾਅਦ ਇਹ ਮਤਲਬ ਜਦ ਦੌਰੇ ਦੀ ਕੋਈ ਪ੍ਰੋਬਲਮ 5-6 ਮਹੀਨੇ ਬਾਅਦ।
ਦੌਰਾ ਨਹੀਂ ਸੀ ਜਦ ਪੈਂਦਾ ਇਹਨੂੰ।
ਨਹੀਂ, ਹੱਥ ਤੇ ਪੈਰ ਇਦਾਂ ਸ਼ੁਰੂ ਤੋਂ ਹੀ, ਜਨਮ ਤੋਂ ਹੀ ਸੀ ਇਹ?
ਇਹ
ਨਹੀਂ, ਹੈ ਤਾਂ ਸਿੱਧਾ ਸੀ ਜੀ, ਇਸ ਤਰ੍ਹਾਂ ਮੁੱਠੀ ਘੁੱਟਦਾ ਸੀ ਹੱਥ ਦੀ ਇਹ, ਫਿਰ ਨੁੱਚਣ ਲੱਗ ਗਿਆ ਇਹਦਾ ਹੱਥ ਵੀ ਤੇ ਪੈਰ।
ਜਿਉਂ ਜਿਉਂ ਬੜਾ ਹੋਇਆ ਜਿਉਂ ਜਿਉਂ ਇਹ ਫਰਕ ਪੈਣ ਲੱਗ ਗਿਆ।
ਓਹੋ, ਆਹ ਹੱਥ ਨਾਰਮਲ ਆ, ਸਹੀ ਹੈ ਜਮਾ।
ਹਾਂ, ਇਹ ਸਹੀ ਆ। ਉਹ ਇਹਦਾ ਪਾਸਾ ਹੀ ਕਮਜ਼ੋਰ ਆ ਪਰ।
ਪੁੱਛਿਆ ਤਾਂ ਬਹੁਤ ਆ, ਕੋਈ ਕਹਿੰਦਾ ਜੀ ਬਰਥਡੇ ਰੋਇਆ ਨਹੀਂ, ਕੋਈ ਕੁਛ ਕਹੇ, ਕੋਈ ਕਹਿੰਦਾ ਸੱਚ।
ਨਹੀਂ, ਦਿਮਾਗ ਕਿਵੇਂ ਆ ਪੜ੍ਹਾਈ 'ਚ?
ਦਿਮਾਗ ਤਾਂ ਪੜ੍ਹਾਈ ਦੇ ਵਿੱਚ ਤਾਂ ਘੱਟ ਆ, ਮਤਲਬ ਬੋਲਣ ਠੀਕ ਗੱਲ ਨੂੰ ਕੈਚ ਤਾਂ ਵੈਸੇ ਕਰਦਾ ਹੁਣ ਆਹ ਦਿਮਾਗੀ ਹਾਲਤ ਇਹਦੀ ਦੌਰਿਆਂ ਦੇ ਨਾਲ।
ਪ੍ਰਭਜੋਤ, ਤੂੰ ਨਹਾਉਂਦਾ ਨਹੀਂ ਓਏ? ਤੇਰੇ ਮੈਲ ਕਿੰਨੀ ਲੱਗੀ ਪਈ ਹੈ ਗਲ ਨੂੰ।
ਦਿਮਾਗ ਇਹ ਤੁਹਾਨੂੰ ਪਤਾ ਹੈ ਜੀ, ਗੁੱਸੇ ਦੇ ਵਿੱਚ ਫਿਰ ਸਾਡਾ ਹੱਥ ਨਹੀਂ ਲਵਾਉਂਦਾ, ਮਾਰ ਕੁਟਾਈ ਕਰਦਾ ਜੀ ਸਾਡੇ।
ਓਏ, ਆ ਕਿੰਨੀ ਕਿੰਨੀ ਮੈਲ ਲੱਗੀ ਪਈ ਓਏ, ਮੈਲ ਲੱਗੀ ਪਈ ਹੈ, ਮੈਲ।
ਤਾਂ ਲਵਾਉਂਦਾ ਨਹੀਂ ਸਾਡਾ, ਹਾਂਜੀ, ਮਾਰ ਕੁਟਾਈ ਬਹੁਤ ਕਰਨ ਲੱਗ ਗਿਆ।
ਮਾਰਦਾ ਬਹੁਤ ਆ ਜਦ ਇਹਨੂੰ ਗੁੱਸਾ ਆਉਂਦਾ।
ਕੋਈ ਨਾ ਜੀ, ਹਟ ਜਾਊਗਾ। ਚਲੋ ਲੈ ਕੇ ਚਲੋ ਅੰਦਰ। ਚੱਲ ਪ੍ਰਭਜੋਤ ਸਿਆਂ।